ਸਾਵਨ ਦਾ ਪਹਿਲਾ ਸੋਮਵਾਰ, ਇੱਕੋ ਥਾਂ ਤੇ ਕਰੋ ਕਈ ਮੰਦਿਰਾਂ ਦੇ ਦਰਸ਼ਨ। ਜੀ ਹਾਂ, ਮੁੰਬਈ ਤੋਂ ਲੈ ਕੇ ਵਾਰਾਣਸੀ ਤੱਕ ਸਾਵਣ ਦੇ ਪਹਿਲੇ ਸੋਮਵਾਰ ਨੂੰ ਲੈ ਕੇ ਭਗਤਾਂ ਦੇ ਵਿੱਚ ਬੇਹੱਦ ਉਤਸ਼ਾਹ ਮਿਲਿਆ। ਭੋਲੇਨਾਥ ਕੋਲ ਆਪਣੀ ਮਨੋਕਾਮਨਾਵਾਂ ਲੈ ਕੇ ਲੋਕ ਪਹੁੰਚੇ। ਜ਼ਰਾ ਵੇਖੋ, ਮੁੰਬਈ ਦੇ ਬਾਬੁਲਨਾਥ ਮੰਦਿਰ ਦੇ ਵਿੱਚ ਭੀੜ ਇਕੱਠੀ ਹੋਈ। ਹਰਿਦੁਆਰ ਦੇ ਦਕਸ਼ੇਸ਼ਵਰ ਮਹਾਦੇਵ ਟੈਂਪਲ ਦੇ ਵਿੱਚ ਵੀ ਲੋਕ ਪਹੁੰਚੇ। ਅਯੋਧਿਆ ਦੇ ਨਾਗੇਸ਼ਵਰ ਨਾਥ ਮੰਦਿਰ ਦੇ ਵਿੱਚ ਵੀ ਭਾਰੀ ਭੀੜ ਵੇਖਣ ਨੂੰ ਮਿਲੀ। ਦਿੱਲੀ ਦੇ ਛਤਰਪੁਰ ਦੇ ਵਿੱਚ ਵੀ ਜੋ ਮੰਦਿਰ ਹੈ, ਉੱਥੇ ਲੋਕ ਭਾਰੀ ਤਾਦਾਦ ਦੇ ਵਿੱਚ ਮੌਜੂਦ ਰਹੇ। ਜੈਪੁਰ ਦੇ ਵਿੱਚ ਝਾਰਖੰਡ ਮਹਾਦੇਵ ਟੈਂਪਲ ਤੇ ਨਾਲ-ਨਾਲ ਪ੍ਰਯਾਗਰਾਜ ਦੇ ਵਿੱਚ ਮਨਕਾਮੇਸ਼ਵਰ ਟੈਂਪਲ ਤੇ ਵਾਰਾਣਸੀ ਦੇ ਵਿੱਚ ਕਾਸ਼ੀ ਵਿਸ਼ਵਨਾਥ ਟੈਂਪਲ ਦੇ ਵਿੱਚ ਲੋਕਾਂ ਦੀ ਭੀੜ ਵੇਖਣ ਨੂੰ ਮਿਲੀ। ਸਾਵਨ ਦਾ ਮਹੀਨਾ ਬੇਹੱਦ ਖਾਸ ਮੰਨਿਆ ਜਾਂਦਾ ਹੈ, ਜਦ ਭੋਲੇਨਾਥ ਦੀ ਆਰਾਧਨਾ ਕੀਤੀ ਜਾਂਦੀ ਹੈ। ਖਾਸ ਤੌਰ ਦੇ ਉੱਤੇ ਸਾਵਨ ਦੇ ਸੋਮਵਾਰ ਬੇਹੱਦ ਖਾਸ ਮੰਨੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਭੋਲੇਨਾਥ ਤੋਂ ਜੋ ਵੀ ਮੰਗੋ, ਉਹ ਦੇ ਦਿੰਦੇ ਨੇ। ਇਹਨਾਂ ਮਨੋਕਾਮਨਾਵਾਂ ਨੂੰ ਲੈ ਕੇ ਭੋਲੇਨਾਥ ਦੇ ਦਰਸ਼ਨ ਕਰਨ ਦੇ ਲਈ ਵੱਖ-ਵੱਖ ਟੈਂਪਲਸ ਦੇ ਵਿੱਚ ਲੋਕ ਪਹੁੰਚੇ ਨੇ ਤੇ ਤੁਸੀਂ ਵੀ ਕਰੋ ਵੱਖਰੇ ਵੱਖਰੇ ਮੰਦਰਾਂ ਤੋਂ ਭੋਲੇਨਾਥ ਦੇ ਦਰਸ਼ਨ।
चलो चलो बहन जी, हाथ लग गया, चलो हटाओ हाथ, खड़े नहीं हो जाएगा। आप झुको मत कोई भी। एक बार में अर्पण करके पीछे हटते जाओ। कोई अरे झुको मत, खड़ा नहीं हो जाएगा।